ਓਏ ਲੈ ਚਾਚਾ, ਚੱਕ ਇੱਟਾਂ ਫਿਰ ਯਾਰ, ਇਹ ਸਿਰ ਤੇ ਕੱਪੜਾ ਕੁੱਪੜਾ ਰੱਖ ਲੈਂਦਾ, ਫੇਰ ਕਹੇਂਗਾ ਟਿੰਡ ਆਕੜ ਗਈ।
ਓਏ ਕੰਜਰ ਦਿਆ, ਘੱਟ ਪਾ ਦਿੰਦਾ, ਇੰਨੀਆਂ ਇੱਟਾਂ ਪਾ ਕੇ ਮੈਨੂੰ ਮਾਰਨਾ ਤਾਂ ਨਹੀਂ ਭਾਈ ਹੋ ਤੇ ਭੈਣੋ।
ਉਹ ਕਿਧਰੇ ਨਹੀਂ ਮਰਦਾ ਯਾਰ ਤੂੰ ਚਾਚਾ, ਚੱਕੀ ਚੱਲ ਫੱਟੇ, ਮੈਂ ਤਾਂ ਦਿਹਾੜੀ ਦੇਣੀ ਆ ਤੁਹਾਨੂੰ।
ਓਏ ਦਿਹਾੜੀ ਦੇਣੀ ਐ, ਮੁੱਲ ਤਾਂ ਨਹੀਂ ਖਰੀਦ ਲਏ ਪੁੱਤਰਾ ਤੈਂ ਅਸੀਂ। ਕੰਮ ਤਾਂ ਓਨਾ ਹੀ ਕਰਾਂਗੇ ਜਿੰਨਾ ਹੋਊਗਾ।
ਓਏ ਚਾਚਾ, ਓਏ ਚੱਕ ਲੈ, ਅਸੀਂ ਤਾਂ ਇੱਟਾਂ ਨੇ ਯਾਰ, ਨਾਲੇ ਆਪਾਂ ਠੇਕਾ ਲੈਤਾ, ਮੁੜ ਕੇ ਆਪਾਂ ਨੂੰ ਠੇਕਾ ਨਹੀਂ ਦੇਣਾ ਕੋਠੀ ਦੇ ਮਾਲਕ ਨੇ। ਵਾਹ, ਜ਼ਬਾਨ ਨਾ ਲੜਾ ਤੂੰ ਬਹੁਤੀ, ਅਗਲੇ ਨੇ ਕੱਢ ਕੇ ਹੋਰ ਦਿਹਾੜੀਏ ਲਾ ਲੈਣੇ ਵਾ।
ਓਏ ਦਿਹਾੜੀਏ ਤਾਂ ਹੋਰ ਲਾ ਲੂੰ ਲਾ ਲੂੰ, ਹੁਣ ਮੈਂ ਮਰਨਾ ਤਾਂ ਨਹੀਂ ਹੈਗਾ।
ਓਹੋ ਯਾਰ ਚੰਨੀ, ਕਿਹੋ ਜਿਹੇ ਬੰਦੇ ਲੈ ਕੇ ਆਉਣਾ ਯਾਰ ਤੂੰ, ਕੰਮ ਘੱਟ ਕਰਦੇ ਆ, ਗੱਲਾਂ ਵੱਧ ਮਾਰਦੇ, ਨਾਲੇ ਮਿਹਣੇ ਮਾਰੀ ਜਾਂਦੇ ਨੇ ਯਾਰ, ਹੈਂ? ਬੰਦਿਆਂ ਵਾਂਗੂ ਕੰਮ ਕਰੋ ਯਾਰ ਤੁਸੀਂ। ਓਏ ਕਰਦੇ ਬਾਈ ਕਰਦੇ, ਤੂੰ ਚਿੰਤਾ ਨਾ ਕਰ, ਚਿੰਤਾ ਨਾ ਕਰ। ਓ ਚੱਕ ਲੈ ਚਾਚਾ ਯਾਰ, ਕਿੰਨੀਆਂ ਕੁ ਇੱਟਾਂ ਨੇ ਮੇਰੇ ਬਈ, ਚੱਕ ਲੈ।
ਓਏ ਕੰਜਰ ਦਿਆ, ਤੂੰ ਇੱਟਾਂ ਮੈਨੂੰ ਚੁਕਾਈ ਜਾਨਾ, ਆਪ ਇੱਥੇ ਵਿਹਲਾ ਖੜਾ ਹੈਂ। ਚੱਲ ਐਂ ਕਰ, ਇੱਟਾਂ ਤੂੰ ਚੱਕ, ਮੈਂ ਤਾਂ ਭਰ ਕੇ ਟੋਕਰਾ ਤੇਰੇ ਸਿਰ ਤੇ ਚੁਕਾ ਦੂੰ, ਹੈਂ। ਬਣਦਾ ਵੱਡਾ ਠੇਕੇਦਾਰ।